ਥਾਣੇ ਦੇ ਬਾਹਰ ਖੜੇ ਰੌਲਾ ਪਾ ਰਹੇ ਹੋ ਵੀ ਵਿਸ਼ਵਦੀਪ ਦੇ ਉੱਤੇ ਕੇਸ ਬਣਾਇਆ, ਉਹ ਜਾਣਕਾਰੀ ਲੈਣੀ ਚਾਹੁੰਦੇ ਸੀ ਵੀ ਕਾਹਦਾ ਕੇਸ ਬਣਿਆ ਤੇ ਕੀ ਕਾਰਨ ਸੀ, ਇਹ ਜਾਣਕਾਰੀ ਦਿਓ ਸਾਨੂੰ।
ਉਹ ਵੀਰੇ ਵਿਸ਼ਵਦੀਪ ਨੇ ਪੰਚਾਇਤੀ ਪਲਾਟਾਂ ਦੀ ਬੋਲੀ ਪਿੱਛੇ ਰੌਲਾ ਪਿਆ।
ਇਹਨਾਂ ਨੇ ਅੱਜ ਕੁੜੀ ਤੋਂ ਮੰਗਵਾ ਕੇ ਪਿਸਤੌਲ ਉਹਦਾ ਵਿੱਚ ਪਰਚਾ ਦਰਜ ਕਰੀ ਜਾਂਦੇ ਆ। ਕੀ ਗੱਲ, ਇਹ ਭਗਵੰਤ ਮਾਨ ਦਾ ਕਾਨੂੰਨ ਬਣਾਇਆ, ਇਸ ਆਮ ਆਦਮੀ ਪਾਰਟੀ ਦਾ ਕਾਨੂੰਨ ਆ, ਇਹ ਗੋਲਡੀ ਦਾ ਕਾਨੂੰਨ ਚੱਲੀ ਜਾਂਦਾ। ਗੋਲਡੀ ਨੂੰ ਇੰਨੀ ਤਾਂ ਹੋਣੀ ਚਾਹੀਦੀ ਆ ਵੀ ਇੰਨਾ ਧੱਕਾ ਕਿਸੇ ਨਾਲ ਨਹੀਂ ਹੋਣਾ ਚਾਹੀਦਾ। ਹੁਣ ਮੇਰੇ ਪੁੱਤਾਂ ਦੀ ਰਿਮਾਂਡ ਮੰਗੀ ਜਾਂਦੇ ਆ, ਕਹਿੰਦੇ ਰਿਮਾਂਡ ਦਿਓ ਇਹਨਾਂ ਦੀ।
ਉਹ ਕਹਿੰਦੇ ਸੀਗੇ ਵੀ ਇਹਦੇ ਕੋਲ ਪਿਸਟਲ ਸੀਗਾ, ਪਿਸਟਲ ਤੁਹਾਨੂੰ ਦੱਸ ਦਈਏ ਵੀ ਸਾਡਾ ਲਾਇਸੈਂਸੀ ਆ ਤੇ ਸੇਫਟੀ ਲਈ ਰੱਖਿਆ, ਤੇ ਆਹ ਚੈੱਕ ਕਰੋ, ਪਿਸਟਲ ਆਹ ਪਿਆ ਘਰੇ, ਲਾਇਸੈਂਸੀ ਹੈ ਸਾਡਾ।
ਕਿਹੜਾ ਕੇਸ ਉਹਦੇ ਤੇ ਬਣਿਆ ਤੇ ਕਿ- ਕਿਹੜੇ ਥਾਣੇ ਦਾ ਬਣਿਆ ਤੇ ਕੀ ਹੋਇਆ ਅੱਗੇ?
ਅੱਛਾ, ਉਹ ਵੀਰੇ ਇਹਨਾਂ ਨੇ ਪਹਿਲਾਂ ਤਰਨੀ ਵਾਲੇ ਥਾਣੇ 'ਚ ਰੱਖਿਆ ਵਿਸ਼ਵਦੀਪ ਨੂੰ। ਉੱਥੇ ਸੱਚ ਪੁਲਿਸ ਪਹੁੰਚ ਗਈ ਨਾਲ ਦੀ ਨਾਲ, ਜਦੋਂ ਵਿਸ਼ਵਦੀਪ ਦੇ ਹੱਥ ਵਿੱਚ ਉਹ ਸੀਗੇ ਨਾ ਰੋੜੇ, ਉੱਥੇ ਪੁਲਿਸ ਪਹੁੰਚੀ ਨਾਲ ਦੀ ਨਾਲ।
ਅਰਨ ਜੀ ਜੀ
ਇਹਨਾਂ ਨੇ ਅੰਦਰੋਂ ਹੀ ਫੋਨ ਕਰਤੇ ਵੀ ਬੰਦਾ ਬਾਹਰ ਖੜੇ ਆ।
ਜੀ
ਉਹਨਾਂ ਨੇ ਪੁਲਿਸ ਨੇ ਚੱਕ ਲਏ ਜੀ ਆ ਕੇ ਦਵਾ ਦਵ।
ਜੀ ਜੀ
ਅੱਛਾ, ਜਦੋਂ ਪੁਲਿਸ ਨੇ ਚੱਕ ਲਏ ਤੇ ਸ਼ਾਮ ਵੀ ਸਾਨੂੰ ਤਾਂ ਦੋ ਢਾਈ ਵਜੇ ਤੱਕ ਨਹੀਂ ਪਤਾ ਲੱਗਿਆ ਵੀ ਵਿਸ਼ਵਦੀਪ ਹੋਰੀ ਥਾਣੇ 'ਚ ਆ।
ਜੀ।
ਤੁਸੀਂ ਜਾਤਾਂ ਵੇਖ ਕੇ ਵੋਟਾਂ ਪਾਉਂਦੇ ਆ, ਤੁਸੀਂ ਧਰਮ ਵੇਖ ਕੇ ਵੋਟਾਂ ਪਾਉਂਦੇ ਆ, ਤੁਸੀਂ ਪਾਰਟੀਆਂ ਵੇਖ ਕੇ ਵੋਟ ਪਾਉਂਦੇ ਆ, ਤੁਹਾਡਾ ਸੁਧਾਰ ਨਹੀਂ ਹੋ ਸਕਦਾ।
ਤੇ ਹੁਣ ਮਤਲਬ ਜਿਹੜਾ ਪਿਸਟਲ ਪਾਇਆ ਗਿਆ, ਪਿਸਤੌਲ ਜੋ ਵੀ ਰਿਵਾਲਵਰ ਜੋ ਵੀ ਹੈਗਾ, ਤੇ ਉਹ ਤੁਹਾਡਾ ਲਾਇਸੈਂਸੀ ਆ ਜਾਂ ਅਹ, ਨਜਾਇਜ਼ ਪਾਇਆ, ਕਿੱਦਾਂ ਕੀ ਕੀਤਾ ਉਹਦਾ?
ਹਾਂਜੀ, ਨਹੀਂ ਵੀਰੇ ਮੇਰੀ ਗੱਲ ਸੁਣ, ਆਪਣੇ ਕੋਲ ਲਾਇਸੈਂਸ ਪਿਸਤੌਲ ਹੈਗਾ, ਜਿਹੜੀ ਗੱਲ ਆ ਲਾਇਸੈਂਸ ਪਤਾ ਕੀ ਉਸ ਉਹਨੇ ਵਿਚਾਰੇ ਨੇ ਆਪਦਾ ਢਿੱਡ ਪੇਟ ਬੰਨ੍ਹ ਕੇ ਲੋਨ ਲੂਨ ਚੱਕ ਕੇ ਅਸੀਂ ਉਹ ਪਿਸਤੌਲ ਲੈ ਲਿਆ।
ਜੀ। ਜੋ ਵੀ ਕਰਿਆ, ਠੀਕ ਹੈ
ਹਾਂਜੀ, ਤੇ ਉਹ ਨਾ ਵੀ ਮੁੰਡੇ ਕੋਲੇ ਜਿਹੜਾ ਪਿਸਤੌਲ ਸੀ ਉਹ ਸਾਡੇ ਘਰੇ ਸੀ ਵੀਰੇ, ਪਿਸਟਲ ਸੀ ਜਿਹੜਾ ਸਾਡਾ ਉਹ ਪਿਸਟਲ ਸੀ ਉਹ ਸਾਡੇ ਘਰੇ ਸੀ।
ਜੀ।
ਉਹਦੀ ਅਸੀਂ ਅਸੀਂ ਜਦੋਂ ਵੀ ਰਾਤ ਨੂੰ ਅਸੀਂ ਵੀਡੀਓ ਪਾਤੀ ਵੀ ਆਹ ਇਹਨਾਂ ਨੇ ਪਿਸਟਲ ਸਾਡੇ ਨਾਂ ਤੇ ਲਾਤਾ ਤੇ ਸਾਡੇ ਮੁੰਡੇ ਦਾ ਪਿਸਤੌਲ ਸਾਡੇ ਘਰ ਵਿੱਚ ਪਿਆ ਆ, ਤੇ ਅਸੀਂ ਉਹ ਵੀਡੀਓ ਪਾਤੀ ਸੀ।
ਤੁਸੀਂ ਉਹ ਵੀਡੀਓ ਪਾਈ ਆ?
ਹਾਂਜੀ, ਅਸੀਂ ਉਹ ਪਾਈ ਆ, ਸਾਡੇ ਘਰੇ ਸੀ ਪਿਸਤੌਲ ਉਹ।
ਉਹ ਕਹਿੰਦੇ ਸੀਗੇ ਵੀ ਇਹਦੇ ਕੋਲ ਪਿਸਟਲ ਸੀਗਾ, ਪਿਸਟਲ ਤੁਹਾਨੂੰ ਦੱਸ ਦਈਏ ਵੀ ਸਾਡਾ ਲਾਇਸੈਂਸੀ ਆ ਤੇ ਸੇਫਟੀ ਲਈ ਰੱਖਿਆ, ਤੇ ਆਹ ਚੈੱਕ ਕਰੋ, ਪਿਸਟਲ ਆਹ ਪਿਆ ਘਰੇ, ਲਾਇਸੈਂਸੀ ਹੈ ਸਾਡਾ।
ਲੱਖਾ ਸਿਧਾਣਾ ਟੀਮ ਜਾਂ ਭਾਨਾ ਸਿੱਧੂ ਵਗੈਰਾ ਜੋ ਵੀ ਹੈਗੇ ਆ, ਜਿਨ੍ਹਾਂ ਨਾਲ ਵਿਸ਼ਵਦੀਪ ਖੜਿਆ ਤੇ ਅੱਜ ਉਹ ਲੋਕ ਖੜੇ ਨੇ
ਬਈ ਹਜੇ ਤੱਕ ਤਾਂ ਵੀਰੇ ਕੋਈ ਨਹੀਂ ਪਹੁੰਚਿਆ ਹੈਗਾ, ਠੀਕ ਆ।
ਜੀ।
ਤੇ ਪਤਾ ਕੀ ਆ ਵੀ ਜੇ ਸੋਚਦੇ ਸਾਰੇ ਜਣੇ ਤਾਂ ਮੇਰੇ ਪੁੱਤ ਦੇ ਬਰਾਬਰ ਖੜਨ ਸਾਰੇ ਜਣੇ। ਮੇਰੀ ਸਾਰਿਆਂ ਨੂੰ ਇਹੀ ਹੱਥ ਬੰਨ੍ਹ ਕੇ ਬੇਨਤੀ ਵੀ ਮੇਰੇ ਪੁੱਤ ਦੇ ਬਰਾਬਰ ਖੜੋ। ਮੇਰਾ ਪੁੱਤ ਤਾਂ ਕਿਸੇ ਦੇ ਕਿਸਾਨੀ ਧਰਨੇ ਤੇ ਵੀ ਜਾਂਦਾ ਸੀ, ਸਾਰਿਆਂ ਦੇ ਜਾਂਦਾ ਸੀ।
ਕਿਉਂਕਿ ਹਾਂ ਕਿਉਂ ਕਿਉਂਕਿ ਇੱਥੇ ਇਹੀ ਗੱਲ ਆ ਵੀ ਜਦੋਂ ਲੱਖੇ ਸਿਧਾਣੇ ਤੇ ਇੱਕ ਬਹੁਤ ਵੱਡਾ ਝੂਠਾ ਕੇਸ ਉਹਦਾ ਆਪਣਾ ਚਿੱਟੇ ਵਗੈਰਾ ਦਾ ਜਾਂ ਹੋਰ ਕੇਸ ਲੋਕਾਂ ਤੇ ਬਣਦੇ ਰਹੇ ਆ, ਉਹ ਇਕੱਠ ਕਰਕੇ ਆਪਦੇ ਕੇਸ ਵੀ ਰੱਦ ਕਰਵਾਉਂਦੇ ਰਹੇ ਆ। ਕੀ ਅੱਜ ਵਿਸ਼ਵਦੀਪ ਤੇ ਇਦਾਂ ਹੋ ਨਹੀਂ ਸਕਦਾ ਵੀ ਇਹ ਜੇ ਇਕੱਠੇ ਹੋਣ ਤੇ ਕੇਸ ਰੱਦ ਹੋ ਸਕਦਾ, ਜੇ ਝੂਠਾ ਕੇਸ ਆ ਜਿਵੇਂ ਵੀ ਤੁਸੀਂ ਦੱਸਦੇ ਹੋ?
ਵੀ ਕੀ ਅੱਜ ਲੋਕਾਂ ਨੂੰ ਇਹ ਜੇਕਰ ਅੱਜ ਵਿਸ਼ਵਦੀਪ ਕਿਸੇ ਦੀ ਸਟੇਜ ਤੇ ਬੋਲਦਾ ਸੀ ਤੇ ਹੁਣ ਵਿਸ਼ਵਦੀਪ ਨਾਲ ਖੜਨ ਦਾ ਮੌਕਾ ਹੈਗਾ ਜਾਂ ਫਿਰ ਤੁਹਾਡੇ ਨਾਲ ਕੋਈ ਜਾਤੀ ਵਿਤਕਰਾ ਜਾਂ ਕੀ ਹੋ ਰਿਹਾ ਅੱਜ ਇਹਦੇ ਬਾਰੇ?
ਵੀਰੇ ਮੇਰੀ ਗੱਲ ਸੁਣੋ ਬਈ, ਜੇ ਤਾਂ ਵੀ ਕਿਸਾਨ ਯੂਨੀਅਨ ਦਾ ਮੁੰਡਾ ਹੁੰਦਾ ਵੀਰੇ, ਠੀਕ ਆ, ਤੇ ਉਹਦੇ ਨਾਲ ਕੋਈ ਖੜਦਾ, ਅਸੀਂ ਫਿਰ ਉਹੀ ਗੱਲ ਵੀ ਜਾਤੀ ਵਿਤਕਰਾ ਤੇ ਕਿਤੇ ਨਾ ਕਿਤੇ ਤਾਂ ਬਾਈ ਹੁੰਦਾ ਹੀ ਆ।
ਹਾਂ ਹੂੰ ਠੀਕ ਹੈ,
ਸਹੀ ਗੱਲ ਆ, ਹਾਂਜੀ ਹੁੰਦਾ, ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ ਬਈ, ਕੋਈ ਵੀ ਖੜਾ ਹੀ ਨਹੀਂ ਆ ਕੇ ਵੀਰੇ।
ਇਹ ਗੱਲ ਮੈਂ ਤਾਂ ਤੁਹਾਨੂੰ ਹੂੰ
ਮੈਂ ਇੱਕ ਚੀਜ਼ ਦੇਖਣੀ ਚਾਹੁੰਦਾ ਵਾ ਕਿ ਜਿਹੜੇ ਬੰਦੇ ਅੱਜ ਜਿਹੜੇ ਬੰਦੇ ਆਪਣੇ ਲੱਖੇ ਭਾਨੇ ਜਾਂ ਲੱਖੇ ਦੀ ਟੀਮ ਜਿਹੜੀ ਆਪਣੇ ਉਸ ਵਿਸ਼ਵਦੀਪ ਨੂੰ ਕਹਿੰਦੀ ਸੀ ਅਸੀਂ ਤੇਰੇ ਨਾਲ ਖੜਾਂਗੇ, ਤੇਰੇ ਨਾਲ ਆ, ਤੂੰ ਦੱਬ ਕੇ ਰੱਖ ਕੀਲੀ, ਤੂੰ ਐਂ ਕਰਕੇ ਰੱਖ, ਤੂੰ ਉਹ ਕਰਕੇ ਰੱਖ, ਖਹਿਰਾ ਸਾਹਿਬ ਗੱਲਾਂ ਕਰਦੇ ਸੀਗੀਆਂ ਉਹਦੀਆਂ, ਤੇ ਅੱਜ ਕਿੱਥੇ ਆ ਉਹਦੇ ਨਾਲ ਖੜੇ? ਮੈਂ ਇਹ ਦੇਖਣਾ ਚਾਹੁੰਦਾ।
ਆਪਾਂ ਆਪਣੇ ਕਿਸੇ ਸਮਰਥਕ ਨੂੰ ਫੋਨ ਕਰਦੇ ਆ ਵੀ ਲੈ ਭਾਈ ਇਹ ਤੁਹਾਡੇ ਨਾਲ ਖੜਿਆ, ਅੱਜ ਤੁਸੀਂ ਖੜੋ, ਅੱਜ ਇਹ ਤੇ ਝੂਠਾ ਕੇਸ ਬਣ ਗਿਆ।
ਬਈ ਸਾਰਿਆਂ ਨੂੰ ਬਹੁਤ ਫੋਨ ਕੀਤੇ ਆ ਵੀਰੇ, ਬਹੁਤ ਫੋਨ ਕੀਤੇ, ਸਾਡਾ ਫੋਨ ਨਹੀਂ ਚੱਕਿਆ ਕਿਸੇ ਨੇ ਵੀਰੇ, ਜਮਾਂ ਵੀ ਨਹੀਂ ਚੱਕਿਆ ਫੋਨ।
ਹਾਂਜੀ, ਅੱਛਾ
ਮੇਰਾ ਪੁੱਤ ਉੱਥੇ ਸਾਰਿਆਂ ਨਾਲ ਖੜਦਾ ਸੀ ਨਾ, ਕੋਈ ਫੋਨ ਕਰੇ ਪੁੱਤ ਚੱਕਦਾ, ਮੇਰਾ ਵਿਸ਼ਵਦੀਪ ਫੋਨ ਚੱਕਦਾ।
ਜੀ।
ਅੱਜ ਮੇਰੇ ਵਿਸ਼ਵਦੀਪ ਤੇ ਬਣੀ ਆ ਨਾ, ਤੇ ਮੇਰੇ ਵਿਸ਼ਵਦੀਪ ਨਾਲ ਕੋਈ ਵੀ ਨਹੀਂ ਖੜਾ।
ਵਿਸ਼ਵਦੀਪ ਦੇ ਮਾਤਾ ਜੀ ਬੋਲਦੇ ਫਾਜ਼ਿਲਕਾ ਦੇ?
ਹਾਂਜੀ ਵੀਰੇ, ਵਿਸ਼ਵਦੀਪ ਮੰਮੀ ਬੋਲਦੀ ਆ।
ਅੱਛਾ, ਮੈਂ ਇੱਕ ਵੀਡੀਓ ਵੇਖ ਰਿਹਾ ਸੀ ਜਿਸ 'ਚ ਤੁਸੀਂ ਇੱਕ ਥਾਣੇ ਦੇ ਬਾਹਰ ਖੜੇ ਰੌਲਾ ਪਾ ਰਹੇ ਹੋ ਵੀ ਵਿਸ਼ਵਦੀਪ ਦੇ ਉੱਤੇ ਕੇਸ ਬਣਾਇਆ, ਉਹ ਜਾਣਕਾਰੀ ਲੈਣੀ ਚਾਹੁੰਦੇ ਸੀ ਵੀ ਕਾਹਦਾ ਕੇਸ ਬਣਿਆ ਤੇ ਕੀ ਕਾਰਨ ਸੀ, ਇਹ ਜਾਣਕਾਰੀ ਦਿਓ ਸਾਨੂੰ।
ਉਹ ਵੀਰੇ ਵਿਸ਼ਵਦੀਪ ਨੇ ਪੰਚਾਇਤੀ ਪਲਾਟਾਂ ਦੀ ਬੋਲੀ ਪਿੱਛੇ ਰੌਲਾ ਪਿਆ।
ਠੀਕ ਹੈ ਜੀ।
ਪੰਚਾਇਤ ਪੰਚਾਇਤੀ ਪਲਾਟਾਂ ਦੀ ਬੋਲੀ ਸੀਗੀ। ਵਿਸ਼ਵਦੀਪ ਨੇ ਫੋਨ ਕੀਤਾ ਸੈਕਟਰੀ ਨੂੰ ਚਾਰ ਤਰੀਕ ਨੂੰ,
ਜੀ
ਚਾਰ ਜੂਨ ਨੂੰ ਕੀਤਾ। ਸੈਕਟਰੀ ਕਹਿੰਦਾ ਵੀ ਨੌ ਤਰੀਕ ਨੂੰ ਬੋਲੀ ਕਰਵਾਵਾਂਗੇ।
ਜੀ।
ਮੁੜ ਕੇ ਕਹਿੰਦਾ ਵੀ ਗਿਆਰਾਂ ਤਰੀਕ ਨੂੰ ਬੋਲੀ ਹੋਊਗੀ।
ਜੀ।
ਜਦੋਂ ਵਿਸ਼ਵਦੀਪ ਨੇ ਪੁੱਛਿਆ ਵੀ ਗਿਆਰਾਂ ਤਰੀਕ ਨੂੰ ਬੋਲੀ ਹੋਈ ਨਹੀਂ, ਤੇ ਇਹਨਾਂ ਨੇ ਜੀ ਉਹਨੂੰ ਸੱਦਿਆ ਉੱਥੇ, ਸੱਦ ਕੇ ਤੇ ਇਹ ਚਾਰ ਜਣੇ ਸੀ ਜੀ, ਤੇ ਇਹ ਮੁੰਡੇ ਦੋ ਜਣੇ ਸੀ।
ਜੀ। ਜੀ। ਜੀ।
ਇਹ ਦੋ ਜਣੇ ਨੂੰ ਫੜ ਕੇ ਇਹਨਾਂ ਨੇ ਅੰਦਰੇ ਤੇ ਇਹਨਾਂ ਨੇ ਨਾ ਵੀ ਮੁੱਕੀਆਂ ਮੱਕੀਆਂ ਉਹਨਾਂ ਦੇ ਮਾਰੀਆਂ ਵਿਸ਼ਵਦੀਪ ਹੋਰਾਂ ਦੇ, ਉਹ ਤਾਂ ਕੁੱਟਮਾਰ ਕਰੀ।
ਕੁੱਟਮਾਰ ਕਰੀ।
ਹਾਂਜੀ, ਉਹਨਾਂ ਨੇ ਸ਼ਟਰ ਚੱਕਿਆ ਤੇ ਦੌੜ ਭੱਜ ਕੇ ਨਿਕਲੇ ਬਾਹਰ।
ਜੀ ਜੀ।
ਜਦੋਂ ਉਹ ਭੱਜ ਕੇ ਨਿਕਲੇ ਤੇ ਉਦੋਂ ਨੂੰ ਵਿਸ਼ਵਦੀਪ ਹੋਰਾਂ ਨੇ, ਵਿਸ਼ਵਦੀਪ ਨੇ ਹੱਥ ਵਿੱਚ ਆਪਦੇ ਜਿਵੇਂ ਵੀ ਇਹ ਵਿਖਾਈ ਜਾਂਦੇ ਆ ਵੀ ਰੋੜੇ, ਉਹ ਇੱਕ ਪ੍ਰਬੰਧਕ ਦੇ ਹੱਥ ਵਿੱਚ, ਪ੍ਰਬੰਧਕ ਵੀਡੀਓ ਲਈ ਫਿਰਦਾ ਇੱਕ ਵੀ ਵਿਸ਼ਵਦੀਪ ਦੇ ਹੱਥ ਵਿੱਚ ਰੋੜੇ ਆ।
ਜੀ ਜੀ ਜੀ।
ਹਾਂਜੀ, ਉਹ ਪ੍ਰਬੰਧਕ ਵੀਡੀਓ ਲਈ ਫਿਰਦਾ ਵੀ ਮੇਰੇ ਵੀ ਹੱਥ ਵਿੱਚ ਰੋੜੇ ਵਿਸ਼ਵਦੀਪ ਦੇ, ਵੀ ਉਹ ਰੋੜੇ ਵਿਖਾਤੇ ਪ੍ਰਬੰਧਕ ਨੇ ਵੀ ਵਿਸ਼ਵਦੀਪ ਰੋੜੇ ਚੱਕੀ ਖੜਾ। ਫਿਰ ਪ੍ਰਬੰਧਕਾਂ ਨੇ ਇਹ ਲਾਇਆ ਵੀ ਵਿਸ਼ਵਦੀਪ ਕੋਲੇ ਪਿਸਤੌਲ ਸੀ, ਉਹ ਮੇਰੇ ਖੋਪੜੀ ਨਾਲ ਲਾਇਆ ਗਿਆ ਪਿਸਤੌਲ।
ਅੱਛਾ।
ਹਾਂਜੀ, ਉਹ ਫਿਰ ਜਦੋਂ ਵਿਸ਼ਵਦੀਪ ਕੋਲੇ ਰੋੜੇ ਨਜ਼ਰ ਆ ਰਹੇ ਆ ਤੇ ਵਿਸ਼ਵਦੀਪ ਤੇ ਫਿਰ ਉਹ ਪਿਸਤੌਲ ਕਿਉਂ ਨਹੀਂ ਵਿਖਾਇਆ?
ਆ ਜਦੋਂ ਵੀਡੀਓ ਜਦੋਂ ਵੀਡੀਓ ਇੱਕ ਰੋੜਾ ਹੱਥ ਦੇ ਵਿੱਚ ਇੱਟ ਦਾ ਰੋੜਾ ਇੱਟ ਹੈ ਤੇ ਉਹ ਨਜ਼ਰ ਆ ਰਿਹਾ, ਤੇ ਫਿਰ ਪਿਸਟਲ ਦੀ ਵੀਡੀਓ ਕਿਉਂ ਨਹੀਂ ਬਣੀ?
ਉਹ ਪੁਲਿਸ ਵੀ ਹਾਂ
ਪਿਸਤੌਲ ਵਗੈਰਾ ਜੋ ਵੀ ਤੁਸੀਂ ਦੱਸਦੇ ਹੋ ਉਹਦੀ ਵੀਡੀਓ ਕਿੱਥੇ ਆ?
ਹਾਂ ਹਾਂਜੀ, ਉਹ ਵੀਡੀਓ ਕਿੱਥੇ ਆ? ਉਹ ਸਾਨੂੰ ਉਹ ਵੀਡੀਓ ਦੇਣ, ਉਹ ਸਾਨੂੰ ਸਾਬਤ ਕਰਨ ਵੀ ਵਿਸ਼ਵਦੀਪ ਕੋਲੇ ਪਿਸਤੌਲ ਕਿਹਦੇ ਖੋਪੜੀ ਨਾਲ ਲਾਇਆ, ਉਹ ਬੰਦਾ ਵਿਖਾਉਣ ਜਿਹਦੇ ਲਾਇਆ।
ਜੀ। ਚਲੋ ਇਹ ਵੱਖਰੀ ਗੱਲ ਆ, ਹੁਣ ਉਹ ਕਿਹੜਾ ਕੇਸ ਉਹਦੇ ਤੇ ਬਣਿਆ ਤੇ ਕਿਹੜੇ ਥਾਣੇ ਦਾ ਬਣਿਆ ਤੇ ਕੀ ਹੋਇਆ ਅੱਗੇ?
ਅੱਛਾ, ਉਹ ਵੀਰੇ ਇਹਨਾਂ ਨੇ ਪਹਿਲਾਂ ਤਰਨੀਆਂ ਨੇ ਥਾਣੇ 'ਚ ਰੱਖਿਆ ਵਿਸ਼ਵਦੀਪ ਨੂੰ। ਉੱਥੇ ਸੱਚ ਪੁਲਿਸ ਪਹੁੰਚ ਗਈ ਨਾਲ ਦੀ ਨਾਲ, ਜਦੋਂ ਵਿਸ਼ਵਦੀਪ ਦੇ ਹੱਥ ਵਿੱਚ ਉਹ ਸੀਗੇ ਨਾ ਰੋੜੇ, ਉੱਥੇ ਪੁਲਿਸ ਪਹੁੰਚੀ ਨਾਲ ਦੀ ਨਾਲ, ਇਹਨਾਂ ਨੇ ਅੰਦਰੋਂ ਹੀ ਫੋਨ ਕਰਤੇ ਵੀ ਬੰਦਾ ਬਾਹਰ ਖੜੇ ਆ।
ਅਰਨ ਜੀ। ਜੀ। ਜੀ।
ਉਹਨਾਂ ਨੇ ਪੁਲਿਸ ਨੇ ਚੱਕ ਲਏ ਜੀ ਆ ਕੇ ਦਵਾ ਦਵਾ।
ਜੀ। ਜੀ।
ਅੱਛਾ, ਜਦੋਂ ਪੁਲਿਸ ਨੇ ਚੱਕ ਲਏ ਤੇ ਸ਼ਾਮ ਵੀ ਸਾਨੂੰ ਤਾਂ ਦੋ ਢਾਈ ਵਜੇ ਤੱਕ ਨਹੀਂ ਪਤਾ ਲੱਗਿਆ ਵੀ ਵਿਸ਼ਵਦੀਪ ਹੋਰੀ ਥਾਣੇ 'ਚ ਆ।
ਜੀ।
ਅੱਛਾ, ਤੇ ਜਦੋਂ ਪਤਾ ਲੱਗਿਆ ਤੇ ਉਦੋਂ ਨੂੰ ਬਈ ਵੀ ਅਸੀਂ ਇਹਨਾਂ ਕੋਲੇ ਗਏ ਪਹੁੰਚੇ, ਜਦੋਂ ਇਹ ਆਂਦੇ ਨਹੀਂ ਤੁਹਾਡੇ ਮੁੰਡੇ ਘਰੇ ਜਾ ਵੜਨਗੇ ਅੱਜ ਸ਼ਾਮ ਨੂੰ ਸ਼ਾਇਦ ਘਰੇ ਜਾ ਵੜਨਗੇ।
ਜੀ।
ਅੱਛਾ, ਵੀ ਜੇ ਤਾਂ ਸਾਨੂੰ ਦੱਸ ਦਿੰਦੇ ਵੀ ਇਹਨਾਂ ਤੇ ਪਰਚਾ ਹੋਣਾ, ਵੀ ਇਹ ਤਾਂ ਬਈ ਪਰਚਾ ਹੋਊਗਾ, ਦਰਜ ਹੋਊਗਾ, ਤੇ ਚੱਲ ਬੰਦਾ ਅਗਲਾ ਸੌ ਆਪਦਾ ਕਰਦਾ।
ਜੀ। ਜੀ।
ਆਪਾਂ ਨੂੰ ਇਸ ਚੀਜ਼ ਦਾ ਕੋਈ ਨਹੀਂ ਪਤਾ ਲੱਗਿਆ ਵੀ ਜੀ। ਪਹਿਲਾਂ ਤਾਂ ਅਸੀਂ ਰਾਤ ਨੂੰ ਥਾਣੇ ਵਿੱਚ, ਤੇ ਥਾਣੇ ਤੋਂ ਮੁੜ ਕੇ ਫਾਜ਼ਿਲਕਾ ਲਗਾਇਆ ਲਿਜਾਇਆ ਗਿਆ ਇਹਨਾਂ ਨੂੰ, ਤੇ ਫਾਜ਼ਿਲਕਾ ਤੋਂ ਹੁਣ ਵੀਰੇ ਫਰੀਦਕੋਟ ਆ ਜੇਲ੍ਹ ਦੇ ਵਿੱਚ।
ਜੀ। ਜੀ। ਜੇਲ੍ਹ ਦੇ ਵਿੱਚ ਕਾਹਦਾ ਕੇਸ ਆ?
ਤੇ ਹਾਂਜੀ ਵੀਰੇ, ਇਹਨਾਂ ਨੇ ਕੁੱਟ ਮਾਰਦਾ ਤੇ ਪਿਸਤੌਲ ਦਾ ਬਣਾਇਆ ਹੋਇਆ ਵੀਰੇ, ਵੀ ਉਹਦੇ ਪਿਸਤੌਲ ਲਾਇਆ, ਫਿਰ ਉਹਨਾਂ ਨੇ ਕੇਸ ਬਣਾਇਆ, ਫਿਰ ਇਹਨਾਂ ਨੇ ਐਫ ਆਰ ਕੀਤੀ ਆ ਵੀ ਚੌਵੀ ਤਰੀਕ ਨੂੰ ਅਖੇ ਉਹ ਹੁਣ ਇਹ ਆਪ ਹੀ ਆਪਦੇ ਬਿਆਨਾਂ ਵਿੱਚ ਫਸੀ ਜਾਂਦੇ ਆ। ਗੱਲ ਸੁਣੋ ਵੀ ਚੌਵੀ ਤਰੀਕ ਨੂੰ ਅਖੇ ਬੋਲੀ ਹੋ ਚੁੱਕੀ ਆ। ਅੱਛਾ, ਉਧਰੋਂ ਇਹਨਾਂ ਨੇ ਲਿਖਾਇਆ ਪਿਆ, ਵਿੱਚੋਂ ਬਿਆਨ ਦੇਈ ਜਾਂਦੇ ਵੀ ਇਹ ਨੌ ਤਰੀਕ ਨੂੰ ਬੋਲੀ ਹੋਈ ਆ ਵੀਰੇ। ਹੈਂ ਵੀ ਹੁਣ ਜਿਹੜੀ
ਚਲੋ ਉਹ ਤਾਂ ਕਾਨੂੰਨੀ ਪੱਖ ਨੇ, ਉਹ ਤਾਂ ਵੱਖਰੀ ਗੱਲ ਆ ਜੀ, ਉਹ ਤਾਂ ਬਾਅਦ ਦੀਆਂ ਗੱਲਾਂ ਨੇ। ਤੇ ਹੁਣ ਮਤਲਬ ਜਿਹੜਾ ਪਿਸਟਲ ਪਾਇਆ ਗਿਆ, ਪਿਸਤੌਲ ਜੋ ਵੀ ਰਿਵਾਲਵਰ ਜੋ ਵੀ ਹੈਗਾ, ਤੇ ਉਹ ਤੁਹਾਡਾ ਲਾਇਸੈਂਸੀ ਆ ਜਾਂ ਨਜਾਇਜ਼ ਪਾਇਆ, ਕਿੱਦਾਂ ਕੀ ਕੀਤਾ ਉਹਦਾ?
ਹਾਂਜੀ ਨਹੀਂ ਵੀਰੇ, ਮੇਰੀ ਗੱਲ ਸੁਣ, ਆਪਣੇ ਕੋਲ ਲਾਇਸੈਂਸ ਪਿਸਤੌਲ ਹੈਗਾ, ਜਿਹੜੀ ਗੱਲ ਆ ਲਾਇਸੈਂਸ ਪਤਾ ਕੀ, ਉਸ ਉਹਨੇ ਵਿਚਾਰੇ ਨੇ ਆਪਦਾ ਢਿੱਡ ਪੇਟ ਬੰਨ ਕੇ ਲੋਨ ਲੂਨ ਚੱਕ ਕੇ ਅਸੀਂ ਉਹ ਪਿਸਤੌਲ ਲੈ ਲਿਆ।
ਜੀ। ਜੋ ਵੀ ਕਰਿਆ, ਠੀਕ ਹੈ
ਹਾਂਜੀ, ਤੇ ਉਹ ਨਾ ਵੀ ਮੁੰਡੇ ਕੋਲੇ ਜਿਹੜਾ ਪਿਸਤੌਲ ਸੀ ਉਹ ਸਾਡੇ ਘਰੇ ਸੀ ਵੀਰੇ, ਪਿਸਟਲ ਸੀ ਜਿਹੜਾ ਸਾਡਾ ਉਹ ਪਿਸਟਲ ਸੀ ਉਹ ਸਾਡੇ ਘਰੇ ਸੀ।
ਜੀ।
ਉਹਦੀ ਅਸੀਂ ਅਸੀਂ ਜਦੋਂ ਵੀ ਰਾਤ ਨੂੰ ਅਸੀਂ ਵੀਡੀਓ ਪਾਤੀ ਵੀ ਆਹ ਇਹਨਾਂ ਨੇ ਪਿਸਟਲ ਸਾਡੇ ਨਾਂ ਤੇ ਲਾਤਾ ਤੇ ਸਾਡੇ ਮੁੰਡੇ ਦਾ ਪਿਸਤੌਲ ਸਾਡੇ ਘਰ ਵਿੱਚ ਪਿਆ ਆਸੇ, ਅਸੀਂ ਉਹ ਵੀਡੀਓ ਪਾਤੀ ਸੀ।
ਤੁਸੀਂ ਉਹ ਵੀਡੀਓ ਪਾਈ ਆ?
ਹਾਂਜੀ, ਅਸੀਂ ਉਹ ਪਾਈ ਆ, ਸਾਡੇ ਘਰੇ ਸੀ ਪਿਸਤੌਲ ਉਹ।
ਠੀਕ ਹੈ ਜੀ।
ਹਾਂਜੀ, ਉਹਦੀ ਵੀਡੀਓ ਪਾਤੀ ਅਸੀਂ। ਫਿਰ ਉਹ ਪਿਸਤੌਲ ਦੀ ਇਹਨਾਂ ਨੇ ਰਾਤ ਗਿਆਰਾਂ ਵਜੇ ਦੂਜੀ ਗਿਆਰਾਂ ਤਰੀਕ ਨੂੰ ਮੰਗਵਾਇਆ। ਵੈਸੇ ਉਸ ਪਿਸਤੌਲ ਦਾ ਇਹਨਾਂ ਨੇ ਕੁਛ ਨਹੀਂ ਪਾਇਆ ਪੁਲਿਸ ਵਾਲਿਆਂ ਨੇ। ਆਪਾਂ ਐਵੇਂ ਉਹਨਾਂ ਨੂੰ ਵੀ ਕੀ ਕੀ ਪੁਲਿਸ ਵਾਲਿਆਂ ਨੇ ਵੀ ਜਾਂ ਕੁਛ ਕੀਤਾ, ਪੁਲਿਸ ਵਾਲਿਆਂ ਨੇ ਉਹਦੇ ਵਿੱਚ ਉਹ ਪਿਸਤੌਲ ਨਹੀਂ ਪਾਇਆ ਗਾ। ਉਹ ਗਿਆਰਾਂ ਤਰੀਕ ਦਾ ਹੀ ਲਿਖਿਆ ਪਿਆ ਪਿਸਤੌਲ ਪੁਲਿਸ ਵਾਲਿਆਂ ਨੇ ਵੀ ਇਹਦੇ ਵਿੱਚੋਂ ਗੋਲੀ ਵੀ ਨਹੀਂ ਚੱਲੀ, ਵੀ ਆਪਾਂ ਅੱਜ ਉਹਨਾਂ ਨੂੰ ਵਿਚਾਰਿਆਂ ਨੂੰ ਨਜਾਇਜ਼ ਜਾਂ ਕੋਈ ਗੱਲਬਾਤ ਕਰਕੇ ਜਿਹੜੀ ਇਹਨਾਂ ਨੇ ਪਰਚੇ ਦਰਜ ਕਰਵਾਏ ਆ।
ਜੀ ਜੀ
ਕਿਉਂ ਜਿਹੜੀ ਪੁਲਿਸ ਹੁੰਦੀ ਆ ਵੈਸੇ ਕਿਤੇ ਨਾ ਕਿਤੇ ਉਹ ਵੀ ਵਿਚਾਰੇ ਹੁਕਮਾਂ ਦੇ ਬੱਧੇ ਹੁੰਦੇ ਆ।
ਠੀਕ ਹੈ ਜੀ।
ਹਾਂਜੀ, ਵੀ ਆਪਾਂ ਉਹਨਾਂ ਨਾਲ ਗਿਲਵਾ ਸ਼ਿਕਵਾ ਚਲੋ।
ਹੁਣ ਮਾਤਾ ਜੀ, ਮਾਤਾ ਜੀ ਗੱਲ ਏਦਾਂ, ਚਲੋ ਸਾਰਾ ਕੁਝ ਹੋ ਗਿਆ, ਤੁਹਾਨੂੰ ਇੱਕ ਥੋੜਾ ਜਿਹਾ ਇੰਜ ਨਹੀਂ ਲੱਗਦਾ ਵੀ ਵਿਸ਼ਵਦੀਪ ਨੂੰ ਥੋੜਾ ਜਿਹਾ ਜ਼ਿਆਦਾ ਬੋਲਣ ਦਾ ਖਮਿਆਜਾ ਭੁਗਤਣਾ ਪੈ ਰਿਹਾ ਜਾਂ ਕਿੱਦਾਂ ਦੇ, ਜਿਵੇਂ ਮਤਲਬ ਕਿ ਕੋਟ ਦੁੰਨੇ ਪਿੰਡ ਦੇ ਸਟੇਜ ਦੇ ਉੱਤੇ ਵਿਸ਼ਵਦੀਪ ਨੂੰ ਲੋਕ ਵੱਧ ਜਾਣਨ ਲੱਗੇ ਨੇ, ਚਲੋ ਜਾਣਦੇ ਤਾਂ ਸਾਰੇ ਸੀ ਪਹਿਲਾਂ ਵੀ, ਜਦੋਂ ਭਾਨਾ ਸਿੱਧੂ ਤੇ ਕੇਸ ਪਿਆ ਤੇ ਉਦੋਂ ਵਿਸ਼ਵਦੀਪ ਸਟੇਜ ਦੇ ਉੱਪਰ, ਉਦੋਂ ਇੱਕ ਕਾਂਗਰਸੀ ਜਿਹੜੇ ਸੰਗਰੂਰ ਤੋਂ ਹਾਰੇ ਨੇ ਉਹ ਵੀ ਸੀ ਉੱਥੇ, ਤੇ ਉੱਥੇ ਇਕੱਲਾ ਵਿਸ਼ਵਦੀਪ ਬੋਲ ਰਿਹਾ ਉੱਬੜ ਉੱਬੜ ਕੇ, ਸਾਰੇ ਬੰਦੇ ਇਹਨੂੰ ਇਹ ਵੀ ਕਹਿ ਰਹੇ ਨੇ ਵੀ ਅਸੀਂ ਤੇਰੇ ਨਾਲ ਖੜੇ ਆ।
ਹਾਂਜੀ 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 ਹਾਂਜੀ
ਜਾਂ ਜਦੋਂ ਇੱਕ ਪੁਲਿਸ ਦੇ ਮੁਨਸ਼ੀ ਦਾ ਕਿਸੇ ਦਾ ਫੋਨ ਆਉਂਦਾ, ਜਦੋਂ ਉਸ ਤੋਂ ਬਾਅਦ ਜਾਲੀ ਮੁਨਸ਼ੀ ਸ਼ਾਇਦ ਸੀ ਜਾਂ ਕੋਈ ਵੀ ਪਤਾ ਨਹੀਂ ਕੌਣ ਸੀ ਉਹ, ਉਦੋਂ ਵੀ ਮਤਲਬ ਜਿਵੇਂ ਲੱਖਾ ਸਿਧਾਣਾ ਵਗੈਰਾ ਨੇ ਕਿਹਾ ਵੀ ਵਿਸ਼ਵਦੀਪ ਡੋਲੀ ਨਾ ਭਰਾਵਾ, ਅਸੀਂ ਤੇਰੇ ਨਾਲ ਖੜੇ ਆ।
ਹਾਂਜੀ।
ਕੀ ਇਹਨਾਂ ਲੋਕਾਂ ਦੇ ਵਿੱਚੋਂ ਲੱਖਾ ਸਿਧਾਣਾ ਟੀਮ ਜਾਂ ਭਾਨਾ ਸਿੱਧੂ ਵਗੈਰਾ ਜੋ ਵੀ ਹੈਗੇ ਆ, ਜਿਨ੍ਹਾਂ ਨਾਲ ਵਿਸ਼ਵਦੀਪ ਖੜਿਆ ਤੇ ਅੱਜ ਉਹ ਲੋਕ ਖੜੇ ਨੇ?
ਬਈ ਹਜੇ ਤੱਕ ਤਾਂ ਵੀਰੇ ਕੋਈ ਨਹੀਂ ਪਹੁੰਚਿਆ ਗਾ, ਠੀਕ ਆ।
ਜੀ।
ਤੇ ਪਤਾ ਕੀ ਆ ਵੀ ਜੇ ਸੋਚਦੇ ਸਾਰੇ ਜਣੇ ਤਾਂ ਮੇਰੇ ਪੁੱਤ ਦੇ ਬਰਾਬਰ ਖੜਨ ਸਾਰੇ ਜਣੇ। ਮੇਰੀ ਸਾਰਿਆਂ ਨੂੰ ਇਹੀ ਹੱਥ ਬੰਨ੍ਹ ਕੇ ਬੇਨਤੀ ਵੀ ਮੇਰੇ ਪੁੱਤ ਦੇ ਬਰਾਬਰ ਖੜੋ। ਮੇਰਾ ਪੁੱਤ ਤਾਂ ਕਿਸੇ ਦੇ ਕਿਸਾਨੀ ਧਰਨੇ ਤੇ ਵੀ ਜਾਂਦਾ ਸੀ, ਸਾਰਿਆਂ ਦੇ ਜਾਂਦਾ ਸੀ।
ਕਿਉਂਕਿ ਹਾਂ ਕਿਉਂ ਕਿਉਂਕਿ ਇੱਥੇ ਇਹੀ ਗੱਲ ਆ ਵੀ ਜਦੋਂ ਲੱਖੇ ਸਿਧਾਣੇ ਤੇ ਇੱਕ ਬਹੁਤ ਵੱਡਾ ਝੂਠਾ ਕੇਸ ਉਹਦਾ ਆਪਣਾ ਚਿੱਟੇ ਵਗੈਰਾ ਦਾ ਜਾਂ ਹੋਰ ਕੇਸ ਲੋਕਾਂ ਤੇ ਬਣਦੇ ਰਹੇ ਆ, ਉਹ ਇਕੱਠ ਕਰਕੇ ਆਪਦੇ ਕੇਸ ਵੀ ਰੱਦ ਕਰਵਾਉਂਦੇ ਰਹੇ ਆ। ਕੀ ਅੱਜ ਵਿਸ਼ਵਦੀਪ ਤੇ ਇਦਾਂ ਹੋ ਨਹੀਂ ਸਕਦਾ ਵੀ ਇਹ ਜੇ ਇਕੱਠੇ ਹੋਣ ਤੇ ਕੇਸ ਰੱਦ ਹੋ ਸਕਦਾ, ਜੇ ਝੂਠਾ ਕੇਸ ਆ ਜਿਵੇਂ ਵੀ ਤੁਸੀਂ ਦੱਸਦੇ ਹੋ ਵੀ ਕੀ ਅੱਜ ਲੋਕਾਂ ਨੂੰ ਇਹ ਜੇਕਰ ਅੱਜ ਵਿਸ਼ਵਦੀਪ ਕਿਸੇ ਦੀ ਸਟੇਜ ਤੇ ਬੋਲਦਾ ਸੀ ਤੇ ਹੁਣ ਵਿਸ਼ਵਦੀਪ ਨਾਲ ਖੜਨ ਦਾ ਮੌਕਾ ਹੈਗਾ ਜਾਂ ਫਿਰ ਤੁਹਾਡੇ ਨਾਲ ਕੋਈ ਜਾਤੀ ਵਿਤਕਰਾ ਜਾਂ ਕੀ ਹੋ ਰਿਹਾ ਅੱਜ ਇਹਦੇ ਬਾਰੇ?
ਵੀਰੇ ਮੇਰੀ ਗੱਲ ਸੁਣੋ ਬਈ, ਜੇ ਤਾਂ ਵੀ ਕਿਸਾਨ ਯੂਨੀਅਨ ਦਾ ਮੁੰਡਾ ਹੁੰਦਾ ਵੀਰੇ, ਠੀਕ ਆ, ਤੇ ਉਹਦੇ ਨਾਲ ਕੋਈ ਖੜਦਾ, ਅਸੀਂ ਫਿਰ ਉਹੀ ਗੱਲ ਵੀ ਜਾਤੀ ਵਿਤਕਰਾ ਤੇ ਕਿਤੇ ਨਾ ਕਿਤੇ ਤਾਂ ਬਾਈ ਹੁੰਦਾ ਹੀ ਆ।
ਹਾਂ ਹੂੰ ਠੀਕ ਹੈ,
ਸਹੀ ਗੱਲ ਆ, ਹਾਂਜੀ ਹੁੰਦਾ, ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ ਬਈ।
ਇਹ ਗੱਲ ਮੈਂ ਤਾਂ ਤੁਹਾਨੂੰ ਹੂੰ ਕਿਉਂ ਇਹ ਇਹ ਸਵਾਲ ਤੁਹਾਨੂੰ ਮੈਂ ਤਾਂ ਕਰਿਆ, ਇੱਕ ਬਹੁਤ ਵੱਡਾ ਭਾਜਪਾ ਦਾ ਨੇਤਾ, ਉਹਨਾਂ ਦਾ ਚੈਨਲ ਵੀ ਆ, ਉਹਨਾਂ ਬੰਨਿਓ ਇੱਕ ਕਮੈਂਟ ਲਿਖਿਆ ਹੋਇਆ ਸੀ, ਤੁਹਾਡੀ ਜਿਹੜੀ ਵੀਡੀਓ ਆ ਨਾ ਉਹਦੇ ਥੱਲੇ ਲਿਖਿਆ ਹੋਇਆ ਸੀ ਵੀ ਇਹਨਾਂ ਲੋਕਾਂ ਦੇ ਨਾਂ ਲੈ ਕੇ ਵੀ ਹੁਣ ਉਹ ਕਿੱਥੇ ਨੇ, ਤੇ ਇਦਾਂ ਕਰਕੇ ਇਹ ਕਮੈਂਟਾਂ ਦੇ ਵਿੱਚ ਗੱਲਾਂ ਜਿਹੜੀਆਂ ਸੀ ਮੈਂ ਤੁਹਾਨੂੰ ਉਹੀ ਪੁੱਛੀਆਂ ਨੇ, ਹੋਰ ਕੁਝ ਨਹੀਂ ਪੁੱਛ ਰਿਹਾ।
ਕੋਈ ਵੀ ਖੜਾ ਹੀ ਨਹੀਂ ਆ ਕੇ ਵੀਰੇ, ਗੱਲ ਸੁਣੋ। ਹਾਂ,
ਤੇ ਹੁਣ ਅੱਗੇ ਪ੍ਰੋਸੈਸ ਤੁਹਾਡਾ ਕੀ ਚੱਲ ਰਿਹਾ ਹੁਣ, ਕੀ ਕਾਰਨ?
ਠੀਕ ਹੈ ਵੀਰੇ, ਮੇਰੀ ਗੱਲ ਸੁਣੋ, ਅਸੀਂ ਤਾਂ ਵੀ ਜਿਵੇਂ ਸਾਡੇ ਤੋਂ ਅਸੀਂ ਤਾਂ ਜਿਵੇਂ ਚੱਲੀ ਜਾਂਦਾ ਬਸ, ਅਸੀਂ ਤਾਂ ਹੁਣ ਭਰਾਵਾ ਗੱਲ ਸੁਣ ਵੀ ਗਰੀਬ ਬੰਦੇ ਆ, ਹੈਂ, ਅਸੀਂ ਤਾਂ ਹੁਣ ਜ਼ਮਾਨਤਾਂ ਜਮੂਨਤਾਂ ਵੀ ਲਾਉਣੀਆਂ, ਤਿੰਨ ਜਣੇ ਆ ਵਿਸ਼ਵਦੀਪ ਹੋਰੀ, ਠੀਕ ਆ। ਗਰੀਬ ਬੰਦੇ ਕੋਲ ਤਾਂ ਇੰਨਾ ਪੈਸਾ ਵੀ ਨਹੀਂ ਹੁੰਦਾ ਬਾਈ ਵੀ ਜਿਹੜਾ ਬੰਦਾ ਭੱਜ ਕੇ ਆਪਦਾ ਜ਼ਮਾਨਤਾਂ ਲਾ ਦੇਵੇ,
ਬਿਲਕੁਲ। ਤੇ ਤੁਸੀਂ ਇਹ ਲੋਕਾਂ ਨੂੰ ਕੋਈ ਫੋਨ ਵਗੈਰਾ ਸੁਨੇਹਾ ਵਗੈਰਾ ਲਾਇਆ ਵੀ ਭਾਈ ਹੁਣ ਉਹਦੀ ਨਾਲ ਖੜਨ ਦਾ ਮੌਕਾ, ਜਦੋਂ ਸਾਡਾ ਬੱਚਾ ਤੁਹਾਡੀਆਂ ਸਟੇਜਾਂ ਤੇ ਤੁਹਾਡੇ ਨਾਲ ਖੜਦਾ ਸੀ, ਤੁਸੀਂ ਕਿਉਂ ਨਹੀਂ ਖੜ ਰਹੇ?
ਠੀਕ ਆ ਨਾ ਵੀਰੇ।
ਇਹ ਜਮੇ
ਬਈ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀਰੇ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਵੀ ਮੇਰੇ ਪੁੱਤ ਦਾ ਜਿੰਨਾ ਕਿਸ ਤੋਂ ਸਾਥ ਦਿੱਤਾ ਜਾਂਦਾ ਵੀਰੇ, ਸਾਰੇ ਸਾਥ ਦੇਣ ਬਈ। ਜਦੋਂ ਵਿਸ਼ਵਦੀਪ ਨਹੀਂ ਕਿਸੇ ਦੇ ਜਾਤੀ ਪਾਤੀ ਸਮਝਦਾ ਤੇ ਵਿਸ਼ਵਦੀਪ ਨਾਲ ਜਾਤੀ ਪਾਤੀ ਕਿਉਂ ਸਮਝੀ ਜਾਂਦੀ ਆ? ਕੀ ਗੱਲ ਵੀ ਪਰਮਾਤਮਾ ਨੂੰ ਬੰਦਾ ਕਹਿੰਦਾ ਵੀ
ਨਹੀਂ, ਇਹ ਤਾਂ ਤੁਸੀਂ ਅਪੀਲ ਹੁਣ ਕਰ ਰਹੇ ਹੋ। ਮੈਂ ਇੰਜ ਮੇਰਾ ਸਵਾਲ ਤੁਹਾਨੂੰ ਇਹ ਆ ਵੀ ਪਹਿਲਾਂ ਤੁਸੀਂ ਜਦੋਂ ਪਰਚਾ ਪਿਆ ਨਾਲ ਦੀ ਨਾਲ ਆਪਾਂ ਆਪਣੇ ਕਿਸੇ ਸਮਰਥਕ ਨੂੰ ਫੋਨ ਕਰਦੇ ਆ ਵੀ ਲੈ ਭਾਈ ਇਹ ਤੁਹਾਡੇ ਨਾਲ ਖੜਿਆ, ਅੱਜ ਤੁਸੀਂ ਖੜੋ, ਅੱਜ ਇਹ ਤੇ ਝੂਠਾ ਕੇਸ ਬਣ ਗਿਆ।
ਬਈ ਸਾਰਿਆਂ ਨੂੰ ਬਹੁਤ ਫੋਨ ਕੀਤੇ ਆ ਵੀਰੇ, ਬਹੁਤ ਫੋਨ ਕੀਤੇ, ਸਾਡਾ ਫੋਨ ਨਹੀਂ ਚੱਕਿਆ ਕਿਸੇ ਨੇ ਵੀਰੇ, ਜਮਾਂ ਵੀ ਨਹੀਂ ਚੱਕਿਆ ਫੋਨ।
ਹਾਂਜੀ, ਅੱਛਾ
ਮੇਰਾ ਪੁੱਤ ਉੱਥੇ ਸਾਰਿਆਂ ਨਾਲ ਖੜਦਾ ਸੀ ਨਾ, ਕੋਈ ਫੋਨ ਕਰੇ ਪੁੱਤ ਚੱਕਦਾ ਮੇਰਾ, ਵਿਸ਼ਵਦੀਪ ਫੋਨ ਚੱਕਦਾ। ਅੱਜ ਮੇਰੇ ਵਿਸ਼ਵਦੀਪ ਤੇ ਬਣੀ ਆ ਨਾ, ਤੇ ਮੇਰੇ ਵਿਸ਼ਵਦੀਪ ਨਾਲ ਕੋਈ ਵੀ ਨਹੀਂ ਖੜਾ, ਕੋਈ ਵੀ ਨਹੀਂ ਖੜਾ।
ਜੀ। ਇਹ ਤਾਂ ਅਸੀਂ ਆਪਣੇ ਚੈਨਲ ਵੱਲੋਂ ਵੀ ਅਪੀਲ ਕਰਦੇ ਹਾਂ ਸਾਰਿਆਂ ਨੂੰ ਵੀ ਭਾਈ ਦੇਖੋ, ਝੂਠਾ ਜਾਂ ਸੱਚਾ ਕੇਸ ਇਹਦਾ ਮਾਨਯੋਗ ਅਦਾਲਤ ਨੇ ਦੇਖਣਾ, ਠੀਕ ਹੈ। ਪਰ ਜਦੋਂ ਵਿਸ਼ਵਦੀਪ ਖੜਦਾ ਸੀ ਤੇ ਉਹਨਾਂ ਲੋਕਾਂ ਨੂੰ ਵੀ ਅੱਜ ਖੜਨਾ ਚਾਹੀਦਾ।
ਮੇਰੀ ਮੇਰੀ ਵੀਰੇ ਗੱਲ ਸੁਣਿਓ,
ਜੀ
ਮੇਰੀ ਜੱਜ ਸਾਹਿਬ ਨੂੰ ਹੈ, ਡੀਸੀ ਸਾਹਿਬ ਨੂੰ, ਸਾਰਿਆਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਉਹਦੀ ਇਨਕੁਆਇਰੀ ਕੀਤੀ ਜਾਵੇ ਵੀ ਜਿੱਥੇ ਵਿਸ਼ਵਦੀਪ ਨੇ ਪਿਸਤੌਲ ਲਾਇਆ।
ਜੀ
ਹਾਂਜੀ, ਇਹ ਨਾ ਸੱਚ ਝੂਠ ਨੂੰ ਵੇਖਣ ਤੇ ਇੱਕ ਉਹ ਗਰੀਬ ਹੋਣ ਦੇ ਕਾਰਨ ਮੇਰਾ ਵਿਸ਼ਵਦੀਪ ਨਾ ਤੇ ਤਾਂ ਦਬਾਇਆ ਜਾ ਰਿਹਾ ਵੀ ਇਹ ਆਵਾਜ਼ ਨਾ ਉਠਾਵੇ, ਉਹ ਲੋਕਾਂ ਪ੍ਰਤੀ ਆਵਾਜ਼ ਉਠਾਉਂਦਾ, ਇਹਨਾਂ ਨੂੰ ਆਇਆ ਵੀ ਉਹਦੀ ਆਵਾਜ਼ ਨੂੰ ਬੰਦ ਕਰੀਏ।
ਜੀ, ਯਾਨੀ ਸੱਚ ਦੀ ਆਵਾਜ਼ ਨੂੰ ਉਠਾਏ, ਸੱਚ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ, ਮਤਲਬ ਤੁਹਾਡਾ ਕਹਿਣਾ।
ਹਾਂਜੀ,
ਤੇ ਬਾਕੀ ਕੋਈ ਹੋਰ ਗੱਲ ਮਨ ਦੀ ਤੁਹਾਡੇ ਦੀ ਹੋਵੇ, ਕੋਈ ਕਹਿਣ ਵਾਲੀ ਕਹਿ ਸਕ ਲੋ।
ਕੀ ਵੀਰੇ ਮਨ ਦੀਆਂ ਕਵਾਂ ਤੇ ਕੀ ਨਾ ਕਵਾਂ, ਜਦੋਂ ਮੇਰੇ ਅੱਜ ਮੈਨੂੰ ਲੋੜ ਸੀ ਸਾਰਿਆਂ ਦੀ, ਮੇਰਾ ਸਾਥ ਦਿੰਦੇ ਸਾਰੇ ਜਣੇ ਆ ਕੇ।
ਉਹ ਤਾਂ ਬਿਮਾਰ ਜਿਹਾ ਵੀ ਸੁਣਿਆ ਰਹਿੰਦਾ ਸੀ।
ਵੀ
ਤੇ ਬਾਕੀ ਹੁਣ ਘਰ ਦੇ ਵਿੱਚ ਕੌਣ ਆ, ਉਹਦੀ ਪੈਰਵਾਈ ਕਰਨ ਵਾਲਾ ਕੌਣ ਆ ਤੁਹਾਡੇ ਚ ਪਰਿਵਾਰ ਦਾ?
ਬਈ ਭਰਾਵਾ ਬਸ ਅਸੀਂ ਆਪਦਾ ਪਰਿਵਾਰ ਹੈਗੇ ਆ, ਜਾਂ ਭੈਣ ਭਰਾ ਦੂਜੇ ਵਿਸ਼ਵਦੀਪ ਦੇ ਸਾਰੇ ਜਿਹੜੇ ਖੜਦੇ ਨਾਲ ਵੀ, ਅਸੀਂ ਆਪਦੇ ਆਪਦੇ ਜੀ ਖੜੇ ਆ ਵੀਰੇ, ਠੀਕ ਆ, ਸਾਡੇ ਨਾਲ ਕੋਈ ਨਹੀਂ ਖੜਾ ਬਈ।
ਜਾਣੀ ਤੇ ਜਿਵੇਂ ਵਿਸ਼ਵਦੀਪ ਦੀਆਂ ਦੋ ਸਿਸਟਰ ਨੇ, ਤੁਸੀਂ ਦੱਸਿਆ ਵੀ ਇੱਕ ਤੁਸੀਂ ਹੋ ਗਏ, ਇੱਕ ਪਿਤਾ ਹੋ ਗਿਆ, ਵੀ ਇਹੀ ਪਰਿਵਾਰ ਦੇ ਵਿੱਚ ਹੈਗੇ ਆ।
ਹਾਂਜੀ ਹਾਂਜੀ। ਤੇ ਹੁਣ ਉਹ ਕੁੜੀਆਂ ਵਿਚਾਰੀਆਂ, ਉਹ ਉਹੀ ਗੱਲ ਵੀ ਉਹ ਜਵਾਕੜੀਆਂ ਪਾਗਲਾਂ ਦੀ ਤਰ੍ਹਾਂ ਰਹਿੰਦੀਆਂ ਜਵਾਕੜੀਆਂ, ਉਹ ਕਰਦੀਆਂ ਸਾਰਾ ਕੁਛ। ਤੇ ਜਾਂ ਵੀਰੇ ਮੈਂ ਸਾਡੇ ਕੋਲ ਤਾਂ ਸਾਨੂੰ ਦਲਾਸਾ ਤਾਂ ਦਿੰਦੇ ਆ ਕਿ ਵੀ ਅਸੀਂ ਤੁਹਾਡੇ ਨਾਲ ਖੜੇ ਆ, ਕਿਸੇ ਨੇ ਵੀਰੇ ਕੋਈ ਸਾਡੇ ਨਾਲ ਨਹੀਂ ਖੜਾ ਕੇ ਬਈ, ਕਿਸੇ ਨੇ ਵੀ ਸਾਡਾ ਸਾਥ ਨਹੀਂ ਦਿੱਤਾ ਕੇ।
ਕੀ ਜਦੋਂ ਵਿਸ਼ਵਦੀਪ ਜ਼ਮਾਨਤ ਤੇ ਆਜੂ ਫੇਰ ਉਹਨੂੰ ਕੋਈ ਤੁਸੀਂ ਕਹੇਂਗੇ ਉਹ ਗੱਲ ਵੀ ਭਾਈ ਸੰਭਲ ਕੇ ਚੱਲ ਕਾਕਾ, ਕੋਈ ਨਹੀਂ ਖੜਦਾ ਪੈਂਦੀਆਂ ਦੇ ਵਿੱਚ, ਜਿਵੇਂ ਇੱਕ ਕਹਾਵਤ ਆ ਵੀ ਔਖੇ ਵੇਲੇ ਕੋਈ ਨਹੀਂ ਖੜਦਾ ਹੁੰਦਾ, ਤੇ ਜਾਂ ਗੁਰਬਾਣੀ।
ਵੀਰੇ ਹੁਣ ਹੁਣ ਵੀਰੇ ਮੇਰੀ ਗੱਲ ਸੁਣੋ, ਇੱਕ ਪਰਮਾਤਮਾ ਲਾਉਂਦਾ ਬੰਦੇ ਦੀ ਡਿਊਟੀ, ਠੀਕ ਆ?
ਹੂੰ ਜੀ ਜੀ।
ਹਾਂਜੀ, ਜੋ ਵਾਹਿਗੁਰੂ ਨੇ ਬੰਦੇ ਦੀ ਡਿਊਟੀ ਲਾਉਂਦਾ, ਬੰਦਾ ਕੋਈ ਨਹੀਂ ਆਪਦੇ ਆਪ ਕਿਸੇ ਪਾਸੇ ਨਹੀਂ ਜਾਂਦਾ। ਇਹ ਕਿਸੇ ਨੂੰ ਪਰਮਾਤਮਾ ਕੁਰਸੀ ਦੀ ਡਿਊਟੀ ਦੇ ਦਿੰਦਾ, ਕਿਸੇ ਨੂੰ ਕਿਸੇ ਚੀਜ਼ ਦੀ ਡਿਊਟੀ ਦਿੰਦਾ, ਇਹ ਵਾਹਿਗੁਰੂ ਡਿਊਟੀ ਦੇਣ ਵਾਲਾ ਬਾਬਾ ਨਾਨਕ।
ਪਰ ਇੱਕ ਗੱਲ ਅਸੀਂ ਵੀ ਇਹ ਗੱਲ ਦੀ ਨਿਖੇਧੀ ਕਰਦੇ ਹਾਂ ਵੀ ਜਿਵੇਂ ਤੁਸੀਂ ਦੱਸਿਆ ਵੀ ਅਸੀਂ ਫੋਨ ਲਾਏ ਨੇ, ਅਸੀਂ ਬਹੁਤ ਕਰਿਆ, ਵੀ ਨਾਲ ਖੜਨਾ ਤਾਂ ਦੂਰ ਦੀ ਗੱਲ, ਸਾਡਾ ਮਤਲਬ ਦੁੱਖ ਵੀ ਨਹੀਂ ਪੁੱਛਿਆ ਵੀ ਭਾਈ ਕਾਹਦਾ ਕੇਸ ਕਿੱਦਾਂ ਬਣਿਆ, ਕੀ ਹੋਇਆ। ਇਦਾਂ ਬਹੁਤ ਮਾੜੀ ਗੱਲ ਆ ਜਿਹੜੇ ਬੰਦਿਆਂ ਨੇ ਤੁਹਾਡੇ ਨਾਲ ਕਰਿਆ ਇਦਾਂ, ਜਦੋਂ ਕਿ ਵਿਸ਼ਵਦੀਪ ਤੁਸੀਂ ਦੱਸਦੇ ਹੋ ਵੀ ਹਰ ਸਟੇਜ ਤੇ ਅਸੀਂ ਦੇਖਿਆ ਵੀ ਆ ਤੇ ਬੋਲਦਾ ਵੀ ਦੇਖਿਆ, ਤੇ ਇਹਦਾ ਤੁਸੀਂ ਅੱਜ ਜੋ ਵੀ ਆ ਤੁਹਾਡੇ ਸਾਹਮਣੇ ਆ ਨਤੀਜਾ। ਤੇ ਬਾਕੀ ਚਲੋ ਧੰਨਵਾਦ ਤੁਹਾਡਾ, ਪਰਮਾਤਮਾ ਕਰੇ ਉਹ ਠੀਕ ਠਾਕ ਹੋਵੇ।
ਚਲੋ ਠੀਕ ਠੀਕ ਹੈ ਵੀਰ ਜੀ, ਠੀਕ ਹੈ ਸਰ।